ਸੂਹੀ ਮਹੱਲਾ ਪੰਜਵਾਂ। ਤਉ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੈ ਪਠਾਇਆ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਛਿਆਲੀ ਤੇ ਸ਼ੋਭਨਿਕ ਸੂਹੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋਇਆ। ਆਰੰਭਕ ਪੰਕਤੀਆਂ ਹੀ ਰਹਾਉ ਦੀਆਂ ਹਨ। ਮਹਾਰਾਜ ਹੁਕਮ ਕਰਦੇ ਹਨ, ਤੁਹਾਡਾ ਜੀਵਨ ਦੁਨੀਆ ਵਿੱਚ ਆਉਣਾ ਤਾਂ ਸਫਲ ਗਿਣਿਆ ਜਾਵੇਗਾ ਜੇ ਤੁਸੀਂ ਗੁਰੂ ਦੀ ਸ਼ਰਨ ਵਿੱਚ ਆ ਜਾਓਗੇ। ਗੁਰੂ ਦੇ ਉੱਤੇ ਪੂਰਨ ਭਰੋਸਾ ਬਣਾ ਲਓ, ਉਸ ਦੀ ਕਿਰਪਾ ਦੇ ਪਾਤਰ ਬਣ ਜਾਓਗੇ। ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਰੋ ਤੇ ਅਰਦਾਸ ਕਰੋ, ਹੇ ਮਹਾਰਾਜ, ਜਿਸ ਤਰ੍ਹਾਂ ਵੀ ਚੰਗਾ ਲੱਗੇ ਸਾਨੂੰ ਉੱਥੇ ਲੈ ਜਾਓ, ਅਸੀਂ ਤੁਹਾਡੇ ਰਾਹ ਤੇ ਤੁਰ ਪਏ ਹਾਂ। ਮਹਾ ਦੁੱਤਰ ਮਾਇਆ ਜੈਸੇ ਪਵਨ ਝੁਲਾਇਆ। ਇਹ ਜੋ ਸੰਸਾਰ ਹੈ, ਇਹ ਇੱਕ ਔਖੇ ਤਰੇ ਜਾਣ ਵਾਲਾ ਸਮੁੰਦਰ ਹੈ, ਤੁਸੀਂ ਆਪਣੀ ਹਿੰਮਤ ਨਾਲ ਤੁਸੀਂ ਤਰ ਨਹੀਂ ਸਕਦੇ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਤਾਂ ਜਿਸ ਤਰ੍ਹਾਂ ਹਵਾ ਧੱਕੀ ਫਿਰਦੀ ਹੈ, ਮਾਇਆ ਤੁਹਾਨੂੰ ਉਸ ਤਰ੍ਹਾਂ ਹੀ ਧੱਕੀ ਫਿਰਦੀ ਹੈ। ਸੁਨ ਸੁਨ ਹੀ ਡਰਾਇਆ, ਕਰ ਰੋ ਧਰਮ ਰਾਇਆ। ਜਦੋਂ ਤੁਸੀਂ ਗੁਰਬਾਣੀ ਸੁਣੋਗੇ, ਉਸ ਦੇ ਉੱਤੇ ਤੁਰਨ ਦੀ ਹਿੰਮਤ ਕਰੋਗੇ ਤੇ ਤੁਹਾਨੂੰ ਫਿਰ ਉਸ ਦੇ ਵਿਧੀ ਵਿਧਾਨ ਦੀ ਪਾਲਣਾ ਕਰਦਿਆਂ ਡਰ ਆਉਣ ਲੱਗ ਪਊਗਾ ਕਿ ਜੇ ਅਸੀਂ ਗਲਤੀ ਕੀਤੀ ਅਸੀਂ ਦੰਡਿਤ ਹੋ ਜਾਵਾਂਗੇ, ਕਿਉਂਕਿ ਪਰਮੇਸ਼ਰ ਦਾ ਵਿਧੀ ਵਿਧਾਨ ਜੋ ਹੈ, ਉਹਦਾ ਨਿਆਂ ਪ੍ਰਣਾਲੀ ਜੋ ਉਹ ਬੜੀ ਕਰੜੀ ਹੈ, ਉੱਥੇ ਕੋਈ ਅਪੀਲ ਦਲੀਲ ਵਕੀਲ ਨਹੀਂ ਚੱਲਦਾ। ਗ੍ਰਿਹ ਅੰਧ ਕੂ ਪਾਇਆ, ਪਾਵਕ ਸਗਰਾਇਆ। ਮਨਮੁਖਾਂ ਦੇ ਹਿਰਦੇ ਦੇ ਵਿੱਚ, ਸਰੀਰ ਘਰ ਦੇ ਵਿੱਚ ਅੰਧ ਅੰਧਕਾਰ ਹੀ ਬਣਿਆ ਰਹਿੰਦਾ ਹੈ, ਹਨੇਰਾ ਹੀ ਹਨੇਰਾ ਛਾਇਆ ਰਹਿੰਦਾ ਹੈ। ਤੇ ਜੋ ਸਮੁੰਦਰ ਹੈ, ਇਸ ਦੇ ਵਿੱਚ ਜਿਹੜੀਆਂ ਛੱਲਾਂ ਵੱਜਦੀਆਂ ਹਨ, ਉਹ ਵੀ ਹੈ ਅੱਗ ਦੀਆਂ ਹੀ ਹਨ, ਦੂਸਰੀਆਂ ਛੱਲਾਂ ਹੀ ਨਹੀਂ ਤਰਨ ਦਿੰਦੀਆਂ। ਉਹ ਇਸ ਸੰਸਾਰ 'ਚ ਮਹਾਰਾਜ ਕਹਿੰਦੇ ਅੱਗ ਦੀਆਂ ਹੀ ਛੱਲਾਂ ਵੱਜਦੀਆਂ ਹਨ। ਗਹੀ ਓਟ ਸਦਾਇਆ, ਨਾਨਕ ਹਰ ਧਿਆਇਆ, ਅਬ ਮੈਂ ਪੂਰਾ ਪਾਇਆ।
ਗੁਰੂ ਦੀ ਓਟ ਆ ਆਸਰੇ ਦੇ ਵਿੱਚ ਆ ਜਾਓ, ਗੁਰੂ ਦਾ ਹੁਕਮ ਮੰਨਣਾ ਸ਼ੁਰੂ ਕਰ ਦਿਓ। ਧੰਨ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਰਾਹ ਤੇ ਤੁਰੋ, ਪਰਮੇਸ਼ਰ ਦਾ ਨਾਮ ਧਿਆਵੋ, ਤੁਹਾਨੂੰ ਪੂਰਾ ਪਰਮੇਸ਼ਰ ਮਿਲਾ ਮਿਲ ਪਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਗੁਰਮੰਤਰ ਦਾ ਜਪ ਕਰੀਏ, ਪੂਰੇ ਗੁਰੂ ਦੀ ਪ੍ਰਾਪਤੀ ਹੋ ਜਾਵੇ, ਗੁਰੂ ਦੇ ਵਿਧੀ ਵਿਧਾਨ ਦੀ ਪਾਲਣਾ ਆਰੰਭ ਕਰ ਦਈਏ। ਵਾਹਿਗੁਰੂ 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 ਵਾਹਿਗੁਰੂ।